ਜਿੱਦੇ ਜ਼ਿਮੀਂਦਾਰ ਆ ਕੋਈ ਮਾੜਾ ਮੋਟਾ ਅੱਗ ਧੇਲਾ ਲਾਉਂਦੇ, ਉਹਦੇ ਆ ਕੇ ਸਾਰੇ ਖੜ੍ਹ ਜਾਂਦੇ, ਕੋਈ ਗੱਡੀਆਂ ਆਉਂਦੀਆਂ ਕਿਸੇ ਪਾਸੇ, ਕੁਛ ਕੋਲੇ ਕੁਛ ਕੋਕਦਾ ਆਉਂਦਾ ਜੀ।
ਹੂੰ
ਹੁਣ ਵੀ ਕੋਈ ਆ ਕੇ ਦੇਖੇ ਵੀ ਅੱਜ ਜ਼ਿਮੀਂਦਾਰ ਦੇ ਖੇਤ 'ਚ ਦੌਗੀਆਂ ਪੈ ਰਹੀਆਂ ਜੀ।
ਹੂੰ
ਅਸੀਂ ਇਸੇ ਗੱਲ ਨੂੰ ਕਹਿੰਦੇ ਹਾਂ ਵੀ ਇਕੱਲੇ ਜ਼ਿਮੀਂਦਾਰ ਪ੍ਰਦੂਸ਼ਣ ਕਿਉਂ ਕਰਦੇ? ਪ੍ਰਦੂਸ਼ਣ ਜ਼ਿਮੀਂਦਾਰਾਂ ਦੇ ਸਿਰ ਕਿਉਂ ਲਾਇਆ ਜਾਂਦਾ ਇਕੱਲਾ ਪ੍ਰਦੂਸ਼ਣ ਜੋ ਵੀ ਹੁੰਦਾ ਜੀ? ਸਰਕਾਰ ਕੁਛ ਮਾੜਾ ਮੋਟਾ ਤਾਂ ਸੋਚੇ ਜੀ।
ਕੋਈ ਨਹੀਂ ਬੰਦਾ ਹੈ ਸਰਕਾਰ ਦਾ?
ਕੋਈ ਨਹੀਂ ਆਇਆ ਜੀ ਸਾਡੇ ਕੋਲ, ਕੋਈ ਬੰਦਾ ਨਹੀਂ ਆਇਆ ਜੀ। ਕਿਸੇ ਨੇ ਆ ਕੇ ਬਾਹਰ ਐਂ ਵੀ ਨਹੀਂ ਪੁੱਛਿਆ ਭਾਈ ਤੁਸੀਂ ਕਿਉਂ ਵਾਹੀ ਜਾਂਦੇ ਹੋ, ਕੀ ਗੱਲਬਾਤ ਹੈ, ਕੀ ਕਾਰਨ ਹੈ ਜੀ।
ਹੂੰ
ਅਸੀਂ ਤਾਂ ਫਿਰ ਹਜੇ ਸਮਝ ਜੀ ਖੇਤੀਬਾੜੀ ਵਾਲੇ ਆ ਕੇ ਕਹਿੰਦੇ ਜੀ ਸਾਨੂੰ ਵੀ ਤੁਸੀਂ ਕਣਕ ਵਾਹੁਣੀ ਨਹੀਂ ਸੀ, ਹੱਲ ਕਰ ਕੀ ਹੱਲ ਹੋਊਗਾ ਇਹਦਾ? ਤੁਸੀਂ ਆਪ ਹੀ ਹਿਸਾਬ ਲਾ ਲਓ ਜੀ, ਜ਼ਿਮੀਂਦਾਰ ਬੰਦੇ ਹੋ।
ਆ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ।
ਜਿਹੜੀਆਂ ਐਡੀਆਂ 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 ਦੌਗੀਆਂ ਪੈ ਗਈਆਂ ਜੀ, ਆਹ ਦੌਗੀਆਂ ਦਾ ਹੁਣ ਕੀ ਹੱਲ ਹੋਊ ਦੱਸੋ? ਇਹਨੂੰ ਨਾ ਤਾਂ ਛੱਡਣ ਜੋਗਰੇ ਨਾ ਰੱਖਣ ਜੋਗਰੇ, ਦੱਸੋ। ਉਹ ਪਈਆਂ ਦੋ ਦੋ ਮੰਜਿਆਂ ਦੀਆਂ ਦੌਗੀਆਂ ਜੀ।
ਹੂੰ
ਤੇ ਕਣਕ ਦਾ ਤਾਂ ਜੇ ਫੁੱਟ ਥਾਂ ਮਰ ਜੇ, ਫੁੱਟ ਥਾਂ ਪਿੱਛੇ ਜ਼ਿਮੀਂਦਾਰ ਹੋ ਜਾਂਦਾ ਜੀ। ਖੂੰਜੇ ਤਾਂ ਗੁੱਡਦੇ ਫਿਰਦੇ ਆ, ਵੱਟਾਂ ਤਾਂ ਲੋਕਾਂ ਦੀਆਂ ਵੜ ਵੜ ਕੱਢਦੇ ਫਿਰਦੇ ਆ ਜੀ।
ਹੂੰ
ਤੇ ਇਹ ਕਰਕੇ ਜੀ ਹੁਣ ਹਾਰ ਕੇ ਆਹ ਚਾਰ ਕਿੱਲੇ ਕਣਕ, ਤਿੰਨ ਕਿੱਲੇ, ਸਾਢੇ ਤਿੰਨ ਕਿੱਲੇ ਮੈਂ ਵਾਹ ਚੁੱਕਿਆ ਜੀ। ਤੇ ਹਜੇ ਮੈਨੂੰ ਆਹ ਦੂਜੀ ਕਣਕ ਦਾ ਵੀ ਖਤਰਾ ਹੈ ਜੀ। ਮੈਂ ਕੱਲ੍ਹ ਮੈਨੂੰ ਕਹਿੰਦੇ ਦੁਬਾਰੇ ਪਾਣੀ ਲਾ ਕੇ ਦੁਬਾਰੇ ਸਪਰੇਅ ਪਾਈ ਇਹਦੇ ਵਿੱਚ।
ਹੂੰ
ਹੁਣ ਮੈਂ ਇਹਨੂੰ ਦੁਬਾਰੇ ਪਾਣੀ ਚਾਲੂ ਕਰ ਰਿਹਾ, ਜੇ ਤਾਂ ਦੇਖੋ ਬਚ ਰਹੀ ਤਾਂ ਠੀਕ ਹੈ, ਨਹੀਂ ਫਿਰ ਕੋਈ ਦੁਬਾਰਾ ਦੇਖਾਂ ਕੋਈ ਹੱਲ ਜਿਹੋ ਜਿਹਾ ਹੋਊਗਾ ਗਾਹਾਂ ਜੀ।
ਅੱਛਾ, ਇੱਕ ਨੈਬ ਸਿੰਘ ਜੀ, ਅ, ਬਾਬਾ ਸਰਕਾਰ ਵੱਡੇ ਵੱਡੇ ਵਾਅਦੇ ਕਰਦੀ ਹੁੰਦੀ ਸੀ ਕਿ ਮੁਆਵਜ਼ਾ ਦੇਵਾਂਗੇ, ਕੋਈ ਮੁਆਵਜ਼ਾ ਮੁਆਵਜ਼ੇ ਵਾਲੀ ਗੱਲ ਹੋਈ?
ਕੋਈ ਮੁਆਵਜ਼ਾ ਨਹੀਂ ਜੀ, ਕੋਈ ਸਰਕਾਰ ਮੁਆਵਜ਼ਾ ਨਹੀਂ ਦੇ ਰਹੀ ਜੀ। ਬਸ ਕੁਛ ਨਹੀਂ, ਸਭ ਗੱਲਾਂ ਇਹਨਾਂ ਦੀਆਂ, ਵੋਟਾਂ ਲੈਣ ਦੇ ਬਹਾਨੇ ਇਹਨਾਂ ਦੇ ਜੀ। ਕੋਈ ਬੰਦਾ ਆ ਕੇ ਨਹੀਂ ਖੜ੍ਹਦਾ, ਕੋਈ ਮੁਆਵਜ਼ਾ ਨਹੀਂ ਦੇ ਰਹੇ ਜੀ, ਇਹ ਕੁਛ ਨਹੀਂ ਦੇ ਰਹੇ ਕਿਸੇ ਨੂੰ। ਕੱਲ੍ਹ ਨੂੰ ਮੈਨੂੰ ਵੀ ਕਹਿੰਦੇ ਸੀਗੇ ਖੇਤੀਬਾੜੀ ਐਂ ਕਰਾ ਰਹੇ ਜੀ, ਸਾਨੂੰ ਪਤਾ ਵੀ ਕੁਛ ਨਹੀਂ ਦੇ ਰਹੇ ਜੀ ਸਾਨੂੰ।
ਹੂੰ
ਬਾਈ ਬਿੱਲ ਭੇਜੋ ਸਾਨੂੰ, ਫਲਾਨੀਆਂ ਚੀਜ਼ਾਂ ਭੇਜੋ, ਸਾਰਾ ਕੁਛ ਦੇ ਚੁੱਕੇ ਉਹਨਾਂ ਨੂੰ ਅਸੀਂ, ਕੱਲ੍ਹ ਆਏ ਸੀਗੇ ਇੱਥੇ। ਪਰ ਦੇਖੋ ਹੁਣ ਗਾਹਾਂ, ਪਰ ਨਹੀਂ, ਵਾਅਦੇ ਝੂਠੇ ਵਾਅਦੇ ਹੈ ਜੀ, ਕੋਈ ਕੁਛ ਨਹੀਂ ਕਰਦਾ ਜੀ, ਕੋਈ ਕਿਸੇ ਨੂੰ ਮੁਆਵਜ਼ਾ ਨਹੀਂ ਦੇ ਰਿਹਾ ਜੀ।
ਹੂੰ
ਅਸੀਂ ਤਾਂ ਇਹ ਗੱਲ ਕਹਿੰਦੇ ਹਾਂ, ਹੁਣ ਤਾਂ ਮੁਆਵਜ਼ਿਆਂ ਦੀ ਵੀ ਲੋੜ ਨਹੀਂ, ਸਾਨੂੰ ਤਾਂ ਅੱਗ ਲਾਉਣ ਦੇ ਦਿਆ ਕਰਨ ਇੱਕ ਦਸ ਦਿਨਾਂ ਖਾਤਰ। ਜੇ ਅੱਗ ਲਾਉਣ ਦੇ ਦਿਆ ਕਰਨ, ਸਾਡੀ ਉਹੀ ਖੇਤੀ ਅਸੀਂ ਹਲਾਂ ਨਾਲ ਆਪਦੇ ਛੋਟੇ ਟਰੈਕਟਰਾਂ ਨਾਲ ਵਾਹ ਕੇ ਸ਼ੌਂਕ ਨਾਲ ਬੀਜ ਦਿਆ ਕਰੀਏ। ਹੁਣ ਪਰਾਲੀ ਦੇ ਵਿੱਚ ਜਦੋਂ ਗੱਠਾਂ ਚੱਕ ਕੇ ਲੈ ਜਾਂਦੇ ਆ, ਕਿਰਾਏ 'ਤੇ ਵਜਾਉਂਦੇ ਆ ਵੱਡੇ ਟਰੈਕਟਰਾਂ ਵਾਲਿਆਂ ਤੋਂ।
ਹੂੰ
ਸਾਡੇ ਕੋਲੇ ਪਹਿਲਾਂ ਦੋ ਦੋ ਤਿੰਨ ਦੋ ਦੋ ਹਜ਼ਾਰ ਪੱਚੀ ਪੱਚੀ ਸੌ ਰੁਪਇਆ ਦਾ ਹੀ ਬਿਜਾਈ ਦਾ ਦਿੱਤਾ ਹੈਗਾ, ਉੱਤੇ ਭਾਵੇਂ ਸਾਰੀ ਕਣਕ ਮੁੱਲ ਦੀ, ਰੇਹ ਮੁੱਲ ਦੀ। ਹੁਣ ਤੁਸੀਂ ਆਪ ਹੀ ਹਿਸਾਬ ਲਾਓ, ਜ਼ਿਮੀਂਦਾਰ ਬੰਦੇ ਹੋ ਤੁਸੀਂ, ਵੀ ਕਿਹੜੇ ਲੋਟ ਜ਼ਿਮੀਂਦਾਰ ਖੜ੍ਹਾ ਹੋਊਗਾ ਜਾਂ ਕਿਵੇਂ ਉਹ ਕਰੂਗਾ ਜੀ।
ਬਿਲਕੁਲ, ਮਨ ਭਰ ਜਾਂਦਾ ਕਿਸਾਨ ਦਾ ਬਾਈ, ਕੰਮ ਕਰਨਾ ਬਹੁਤ ਔਖਾ ਹੈ।
ਹਾਂਜੀ ਹਾਂਜੀ। ਹੁਣ ਖੇਤ ਦੇ ਵਿੱਚ ਵੜਨ ਨੂੰ ਜੀਅ ਨਹੀਂ ਕਰਦਾ ਜੀ। ਜਿੱਦੇ ਉੱਗਰੀ ਸੀਗੀ ਉਦੋਂ ਤਾਂ ਬਥੇਰਾ ਗੇੜੇ ਮਾਰਦੇ ਸੀਗੇ, ਬੜੀ ਚੰਗੀ ਕਣਕ ਉੱਗਰੀ ਹੈ, ਪਰ ਜਿਵੇਂ ਜਿਵੇਂ ਪਾਣੀ ਲਾਈ ਜਾਂਦੇ ਉਵੇਂ ਉਵੇਂ ਡਾਊਨ ਹੋਈ ਜਾਂਦੀ ਹੈ ਕਣਕ ਜੀ।
ਹੂੰ ਅ,
ਅਸੀਂ ਤਾਂ ਇਸੇ ਗੱਲ ਤੋਂ ਕਹਿੰਦੇ ਹਾਂ, ਸਰਕਾਰ ਤੋਂ ਇਸੇ ਕਰਕੇ ਤੰਗ ਆ ਵੀ ਸਾਡਾ ਕੋਈ ਜ਼ਿਮੀਂਦਾਰਾਂ ਦਾ ਅੱਗ ਬਿਨਾਂ ਨਹੀਂ ਮਸਲਾ ਹੱਲ ਹੁੰਦਾ ਜੀ, ਭਾਵੇਂ ਕਿੰਨੀਆਂ ਹੀ ਗੱਠਾਂ ਵਾਲੀਆਂ ਮਸ਼ੀਨਾਂ ਆ ਜਾਣ, ਕੁਛ ਵੀ ਆ ਜੇ, ਪਰ ਵੀ ਝੋਨੇ ਦੀ ਪਰਾਲੀ ਦਾ ਹੱਲ ਹੈ ਜੋ ਅੱਗ ਹੀ ਹੈ ਜੀ।
ਨਵੀਂ ਸਰਕਾਰ ਉਦੋਂ ਵਾਅਦੇ ਬਹੁਤ ਵੱਡੇ ਕੀਤੇ ਗਏ ਸੀ ਕਿਸਾਨਾਂ ਦੇ ਨਾਲ ਆ, ਕਿਸਾਨਾਂ ਦੇ ਵੱਲ ਦੀਆਂ।
ਕੋਈ ਕਿਸਾਨਾਂ ਦੇ ਵੱਲ ਦਾ ਨਹੀਂ, ਕੋਈ ਬੰਦਾ ਨਹੀਂ ਆ ਕੇ ਖੜ੍ਹਾ ਸਮਾਂ ਜੀ। ਉਦੋਂ ਜ਼ਿਆਦਾ ਰੱਸਾ ਕੱਸਤਾ ਸੀਗਾ ਜੀ। ਅਜੇ ਪਿਛਲੀਆਂ ਸਰਕਾਰਾਂ 'ਚ ਤਾਂ ਇੰਨਾ ਕੋਈ ਕਦੇ ਗੱਡੀ ਨਹੀਂ ਆਈ ਸੀ, ਕਦੇ ਕੁਛ ਨਹੀਂ ਆਈ ਸੀ, ਅੱਗ ਲਾ ਕੇ ਪਰੇ ਹੁੰਦੇ। ਹੁਣ ਤਾਂ ਸਮਾਂ ਦੀ ਜਦੋਂ ਜਿੱਥੇ ਧੂੰਆਂ ਨਿਕਲਦਾ ਦੇਖਦੇ ਆ ਜੀ, ਉੱਥੇ ਆ ਕੇ ਗੱਡੀਆਂ ਖੜ੍ਹ ਜਾਂਦੀਆਂ ਆ ਕੇ।
ਹੂੰ
ਜ਼ਿਮੀਂਦਾਰ ਬਹੁਤ ਫਾਹੇ ਚੜ੍ਹਾ ਰੱਖਿਆ ਜੀ, ਬਹੁਤ ਨਜਾਇਜ਼।
ਅ, ਤੁਹਾਡੇ ਕੋਲ ਬੰਨ ਠੇਕੇ ਤੇ ਵੀ ਸੀ ਬਾਈ?
ਸਾਡੇ ਕੋਲ ਆਹ ਵਾਹਣ ਸਾਰਾ ਠੇਕੇ 'ਤੇ ਹੈ ਜੀ, ਆਹ ਵਾਹਣ ਮੇਰਾ ਇੱਧਰ ਹੈ ਜੀ, ਇੱਧਰ ਆਹ ਸਾਰਾ ਜਿਹੜੇ 'ਚ ਦੌਗੀਆਂ ਪਈਆਂ ਪਈਆਂ ਜੀ, ਆਹ ਸਾਰਾ ਠੇਕੇ 'ਤੇ ਹੈ ਜੀ।
ਫਿਰ ਬਾਈ ਠੇਕਾ ਵੀ ਸਿਰ ਪਊਗਾ ਹੀ।
ਠੇਕਾ ਤਾਂ ਪਊਗਾ ਜੀ, ਹੁਣ ਠੇਕਾ ਤਾਂ ਤੁਹਾਨੂੰ ਦਿਸੀ ਜਾਂਦਾ ਜੀ। ਹੁਣ ਕਣਕ ਹੀ ਬਚਦੀ ਹੁੰਦੀ ਹੈ ਜ਼ਿਮੀਂਦਾਰ ਨੂੰ, ਕਣਕ ਨੂੰ ਕੀੜਾ ਖਾਈ ਜਾਂਦਾ ਜੀ।
ਹੂੰ।
ਝੋਨਾ ਸਾਰਾ ਖਰਚੇ ਤੇ ਠੇਕੇ ਜਾਂਦਾ ਜੀ, ਕਣਕ ਦੇ ਦੋ ਰੁਪਈਏ ਬਚਦੇ ਜੀ, ਕਣਕ ਖੂਹ ਖਾਤੇ ਗਈ ਜੀ ਕਣਕ ਵੀ।